ਪੰਜਾਬ ਦੇ ਪਿੰਡਾਂ ਵਿੱਚ ਗਰਮੀਆਂ ਦੇ ਦਿਨਾਂ 'ਚ ਦੁਪਹਿਰ ਵੇਲੇ ਖਾਧੇ ਜਾਣ ਵਾਲੇ ਠੰਡੇ ਖਾਣੇ, ਜਿਵੇਂ imli& aalookichatnirecipe, ਉਬਾਲੇ ਹੋਏ ਚੌਲ, ਰਾਇਤਾ ਅਤੇ ਸਾਦਾ ਫੁਲਕਾ ਪਕਾ ਕੇ ਮੱਖਣ ਨਾਲ ਚੋਪੜ ਕੇ ਖਾਧਾ ਜਾਂਦਾ ਹੈ ਦੁਪਹਿਰ ਵੇਲੇ, ਕਿਉਂਕਿ ਮੱਖਣ ਵੀ ਠੰਡਾ ਹੁੰਦਾ ਹੈ ਅਤੇ ਇਮਲੀ ਨੂੰ ਵੀ, ਇਮਲੀ ਦੀ ਤਸੀਰ ਵੀ ਠੰਡੀ ਮੰਨੀ ਜਾਂਦੀ ਹੈ। ਅਤੇ ਚਲੋ ਸ਼ੁਰੂ ਕਰਦੇ ਹਾਂ recipe ਇਮਲੀ ਦੀ ਚਟਨੀ ਦੀ। ਅਤੇ ਇਮਲੀ ਦੀ ਚਟਨੀ ਅਸੀਂ ਕਿਵੇਂ ਬਣਾਵਾਂਗੇ, ਇਹਦੇ ਵਾਸਤੇ ਥੋੜ੍ਹੀ ਜਿਹੀ ਇਮਲੀ ਲੈ ਲਵਾਂਗੇ। ਖੱਟਾ ਜਿੰਨਾ ਤੁਸੀਂ ਚਾਹੁੰਦੇ ਹੋ ਉਨੀ ਤੁਸੀਂ ਇਮਲੀ ਲੈ ਸਕਦੇ ਹੋ। ਅਤੇ ਇਹਦੇ ਵਿੱਚ ਅਸੀਂ ਗਰਮ ਪਾਣੀ ਪਾਵਾਂਗੇ ਉਬਾਲ ਕੇ, ਜੋ ਅਸੀਂ ਬਿਲਕੁਲ ਗਰਮ ਗਰਮ ਹੈ, ਉਹ ਉਸ ਪਾਣੀ ਵਿੱਚ ਅਸੀਂ ਅੱਧੇ ਘੰਟੇ ਵਾਸਤੇ ਇਮਲੀ ਨੂੰ ਡਿਪ ਕਰਕੇ ਰੱਖ ਲੈਣਾ ਹੈ। ਇੱਧਰ ਅਸੀਂ ਲੈ ਲਏ ਨੇ ਕੁਛ ਪੁਦੀਨਾ, ਧਨੀਆ, ਹਰੀ ਮਿਰਚ ਅਤੇ ਪਿਆਜ਼ ਅਤੇ ਟਮਾਟਰ। ਕੁਛ ਅਸੀਂ ਬਰੀਕ ਕੱਟ ਕੇ ਲੈ ਲਏ ਨੇ ਅਤੇ ਕੁਛ ਅਸੀਂ ਮੋਟੇ ਮੋਟੇ ਜਿਹੜੇ ਕੱਟੇ ਨੇ, ਉਹ ਅਸੀਂ ਇਹਦੇ ਵਿੱਚ ਮਿਕਸੀ ਵਿੱਚ ਪੀਸ ਲਵਾਂਗੇ। ਪਹਿਲਾਂ ਅਸੀਂ ਧਨੀਆ ਅਤੇ ਹਰੀ ਮਿਰਚ ਅਤੇ ਪੁਦੀਨੇ ਨੂੰ ਪੀਸ ਲਿਆ ਸੀ, ਫਿਰ ਅਸੀਂ ਮੋਟੇ ਮੋਟੇ ਪਿਆਜ਼ ਜੋ ਨੇ ਉਹ ਇਹਦੇ ਵਿੱਚ ਪਾ ਕੇ ਪੀਸ ਲਾਂਗੇ ਅਤੇ ਇਹਨੂੰ ਅਸੀਂ ਸਾਈਡ 'ਤੇ ਰੱਖ ਕੇ, ਇਮਲੀ ਭਿੱਜੀ ਹੋਈ ਨੂੰ ਸਾਡੀ ਨੂੰ ਹੁਣ ਅੱਧਾ ਘੰਟਾ ਹੋ ਗਿਆ ਹੈ ਅਤੇ ਇਹਨੂੰ ਚੰਗੀ ਤਰ੍ਹਾਂ ਅਸੀਂ ਮਲ ਕੇ ਵਿੱਚ ਪਾਣੀ ਵਿੱਚ ਇਸ ਦਾ ਪਲਪ ਜਿਹੜਾ ਵਾ ਉਤਾਰ ਲਵਾਂਗੇ ਅਤੇ ਇਸ ਨੂੰ ਇੱਕ ਦੂਸਰੇ ਬਰਤਨ ਵਿੱਚ ਛਾਣ ਲਵਾਂਗੇ। ਹੁਣ ਇਹ ਇਮਲੀ ਦਾ ਜਿਹੜਾ ਛਾਨੇ ਹੋਏ ਆ ਬੀਜ ਵਗੈਰਾ, ਤੇ ਉਹਦੇ ਵਿੱਚ ਵੀ ਅਜੇ ਥੋੜ੍ਹਾ ਜਿਹੀ ਖਟਾਸ ਹੈਗੀ ਹੈ, ਤੇ ਇਸ ਨੂੰ ਅਸੀਂ ਥੋੜ੍ਹਾ ਜਿਹਾ ਹੋਰ ਪਾਣੀ ਪਾ ਕੇ ਫਿਰ ਛਾਣ ਲਵਾਂਗੇ। ਇੱਧਰ ਅਸੀਂ ਉਬਲੇ ਹੋਏ ਮੀਡੀਅਮ ਸਾਈਜ਼ ਦੇ ਤਿੰਨ ਚਾਰ ਆਲੂ ਲੈ ਲਵਾਂਗੇ ਅਤੇ ਉਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ। ਚੰਗੀ ਤਰ੍ਹਾਂ ਇਹਨਾਂ ਨੂੰ ਮੈਸ਼ ਕਰਨ ਤੋਂ ਬਾਅਦ ਇਹਨਾਂ ਨੂੰ ਅਸੀਂ ਇਮਲੀ ਵਾਲੇ ਪਾਣੀ ਵਿੱਚ ਐਡ ਕਰਾਂਗੇ, ਜਿਹੜਾ ਅਸੀਂ ਛਾਣ ਲਿਆ ਸੀ। ਸਾਰੇ ਆਲੂ ਇਹਦੇ ਵਿੱਚ ਐਡ ਕਰਨ ਤੋਂ ਬਾਅਦ ਇਹਦੇ ਵਿੱਚ ਅਸੀਂ ਐਡ ਕਰਾਂਗੇ ਜਿਹੜੀ ਅਸੀਂ ਪੀਸ ਕੇ ਰੱਖੀ ਹੋਈ ਹੈ ਪੁਦੀਨੇ, ਧਨੀਏ ਵਗੈਰਾ ਦੀ ਚਟਨੀ, ਅਤੇ ਅਸੀਂ ਉਹ ਵੀ ਇਹਦੇ ਵਿੱਚ ਐਡ ਕਰ ਲਵਾਂਗੇ। ਫਿਰ ਜੋ ਅਸੀਂ ਪਾਣੀ ਜਿਹੜਾ ਇਮਲੀ ਦਾ ਫਿਰ ਥੋੜ੍ਹਾ ਅਸੀਂ ਉਹਦੇ ਵਿੱਚ ਪਾ ਲਿਆ ਸੀਗਾ, ਉਹ ਇਸ ਨੂੰ ਅਸੀਂ ਇਸ ਮਿਕਸਰ ਵਿੱਚ ਛਾਣ ਕੇ ਅਤੇ ਇਹਦੇ ਵਿੱਚੋਂ ਸਾਰਾ ਘੁਮਾ ਕੇ ਚਟਨੀ ਵਗੈਰਾ ਜਿਹੜੀ ਅਸੀਂ ਕੱਢ ਲਵਾਂਗੇ। ਨਾਲ ਨਾਲ ਪਾਣੀ ਉਹ ਜਿਹੜਾ ਇਹਦੇ ਵਿੱਚ ਦੀ ਛਾਣ ਕੇ ਕੱਢ ਲਵਾਂਗੇ। ਇਹ ਪਾਣੀ ਵੀ ਅਸੀਂ ਵਿੱਚ ਛਾਣ ਲਵਾਂਗੇ।
ਵਿੱਚ ਐਡ ਕਰ ਲਵਾਂਗੇ ਇਸ ਚਟਨੀ ਦੇ। ਅਤੇ ਇਹ ਬਹੁਤ ਹੀ ਟੇਸਟੀ ਚਟਨੀ ਬਣਦੀ ਹੈ, ਜਿਸ ਨੂੰ ਅਸੀਂ ਦੁਪਹਿਰ ਵੇਲੇ ਚੌਲਾਂ ਦੇ ਨਾਲ ਵੀ ਖਾ ਸਕਦੇ ਹਾਂ, ਸਾਦੇ ਫੁਲਕੇ ਨਾਲ ਜਾਂ ਪਰਾਂਠੇ ਵਗੈਰਾ ਨਾਲ ਵੀ ਖਾ ਸਕਦੇ ਹਾਂ। ਇਹਦੇ ਵਿੱਚ ਅਸੀਂ ਹੁਣ ਐਡ ਕਰ ਲਿਆ ਬਰੀਕ ਕੱਟੇ ਹੋਏ ਟਮਾਟਰ ਅਤੇ ਪਿਆਜ਼। ਸਵਾਦ ਅਨੁਸਾਰ ਅਸੀਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ, ਜਿਵੇਂ ਸਾਦੇ ਜਿਹੇ ਬੇਸਿਕ ਜਿਹੇ ਮਸਾਲੇ ਪੈਣੇ ਆ, ਨਮਕ, ਲਾਲ ਮਿਰਚ, ਗਰਮ ਮਸਾਲਾ, ਧਨੀਆ ਪਾਊਡਰ ਵਗੈਰਾ ਪਾ ਸਕਦੇ ਹੋ ਤੁਸੀਂ, ਆਮਚੂਰ ਜਾਂ ਅਨਾਰਦਾਨੇ ਦਾ ਪਾਊਡਰ ਪੀਸ ਕੇ ਪਾ ਸਕਦੇ ਹੋ। ਹੁਣ ਅਸੀਂ ਕਾਲਾ ਨਮਕ ਐਡ ਕੀਤਾ ਹੈ, ਕਾਲੀ ਮਿਰਚ ਵਗੈਰਾ ਵੀ ਪਾ ਪਾਵਾਂਗੇ ਅਸੀਂ। ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਵਾਂਗੇ ਅਤੇ ਚਟਨੀ ਸਾਡੀ ਬਿਲਕੁਲ ਤਿਆਰ ਹੈ। ਮਿੰਟਾਂ 'ਚ ਬਣ ਕੇ ਚਟਨੀ ਤਿਆਰ ਹੋ ਜਾਂਦੀ ਹੈ। ਬਸ ਆਲੂ ਪਹਿਲਾਂ ਉਬਾਲੇ ਹੋਏ ਹੋਣੇ ਚਾਹੀਦੇ ਨੇ ਅਤੇ ਅੱਧਾ ਘੰਟਾ ਪਹਿਲਾਂ ਅਸੀਂ ਇਮਲੀ ਭਿਉਂ ਲੈਣੀ ਹੈ। ਬਹੁਤ ਹੀ ਆਸਾਨ ਹੈ recipe ਅਤੇ ਪਿੰਡਾਂ ਦੇ ਵਿੱਚ ਇਹਨੂੰ ਦੁਪਹਿਰ ਟਾਈਮ ਇਸ ਲਈ ਖਾਧਾ ਜਾਂਦਾ ਹੈ ਕਿ ਇਮਲੀ ਦੀ ਤਸੀਰ ਜਿਹੜੀ ਹੈ ਉਹ ਠੰਡੀ ਮੰਨੀ ਜਾਂਦੀ ਹੈ ਅਤੇ ਉਬਲੇ ਹੋਏ ਚੌਲ ਵੀ ਠੰਡੇ ਮੰਨੇ ਜਾਂਦੇ ਨੇ। ਨਾਲ ਅਸੀਂ ਬਣਾ ਲਏ ਨੇ ਉਬਾਲੇ ਹੋਏ ਚੌਲ ਅਤੇ ਰਾਇਤਾ ਦਹੀਂ ਦਾ, ਅਤੇ ਇਹ ਵੀ ਠੰਡਾ ਮੰਨਿਆ ਜਾਂਦਾ ਹੈ। ਅਤੇ ਸਾਦੇ ਪ੍ਰਸ਼ਾਦੇ ਨੂੰ ਤੁਸੀਂ ਮੱਖਣ ਨਾਲ ਚੋਪੜ ਕੇ ਅਤੇ ਦੁਪਹਿਰ ਟਾਈਮ ਸਰਵ ਕਰ ਸਕਦੇ ਹੋ। ਅਤੇ ਅਸੀਂ ਬਣਾ ਲਏ ਸੀ ਪਰੌਂਠੇ, ਕਿਉਂਕਿ ਮੇਰੇ ਬੇਟੇ ਦੀ ਅੱਜ ਡਿਮਾਂਡ ਲੱਛੇ ਪਰਾਂਠੇ ਦੀ ਸੀ। ਅਤੇ ਤੁਸੀਂ ਜਿਵੇਂ ਵੀ ਤੁਹਾਡਾ ਦਿਲ ਕਰੇ, ਤੁਸੀਂ ਸਾਦਾ ਪਰਾਂਠਾ ਮੱਖਣ ਨਾਲ ਸਰਵ ਕਰ ਸਕਦੇ ਹੋ, ਮੱਖਣ ਵੀ ਠੰਡਾ ਹੁੰਦਾ ਹੈ। ਅਤੇ ਕਿਵੇਂ ਲੱਗੀ ਸਾਡੀ recipe, ਕਮੈਂਟ ਕਰਕੇ ਜ਼ਰੂਰ ਦੱਸਣਾ, ਲਾਈਕ ਸ਼ੇਅਰ ਜ਼ਰੂਰ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਅਤੇ ਬਿਨਾਂ ਤੜਕਾ, ਬਿਨਾਂ ਗੈਸ ਜਲਾਏ ਇਹ ਬਣਨ ਵਾਲੀ ਸਬਜ਼ੀ ਜ਼ਰੂਰ ਟਰਾਈ ਕਰਨਾ। ਬਹੁਤ ਹੀ ਚਟਪਟੀ imli& aalookichatnirecipe ਘਰ ਵਿੱਚ ਬਣਾ ਕੇ ਜ਼ਰੂਰ ਖਵਾਓ, ਸਭ ਨੂੰ ਪਸੰਦ ਆਏਗੀ। ਬਾਏ ਬਾਏ, ਮਿਲਦੇ।